ਲਓ ਵੀ ਮਿੱਤਰੋ, ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਕਿ ਬੰਦੇ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ, ਕੁਝ ਵੀ ਬੋਲਣ ਤੋਂ ਪਹਿਲਾਂ 10 ਵਾਰ ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਮੇਰੀ ਕਹੀ ਹੋਈ ਗੱਲ ਕਿਤੇ ਗਲਤ ਪਾਸੇ ਨਾ ਚਲੀ ਜਾਵੇ ਤੇ ਮੇਰੀ ਕਹੀ ਹੋਈ ਗੱਲ ਕਰਕੇ ਮੈਨੂੰ ਸ਼ਰਮਿੰਦਾ ਨਾ ਹੋਣਾ ਪਵੇ, ਮੈਨੂੰ ਮਾਫੀ ਨਾ ਮੰਗਣੀ ਪੈ ਜੇ। ਮੈਂ ਗੱਲ ਕਰ ਰਿਹਾ manpreet manna ਦੀ। manpreet manna ਚਰਚਾ ਦੇ ਵਿੱਚ ਰਹਿੰਦਾ ਗਾਣਿਆਂ ਕਰਕੇ ਘੱਟ, ਆਪਣੇ ਲਾਈਵ ਕਰਕੇ ਜ਼ਿਆਦਾ, ਕਿਉਂਕਿ ਲਾਈਵ ਦੇ ਵਿੱਚ manpreet manna ਕਈ ਵਾਰ ਐਸੀਆਂ ਚੀਜ਼ਾਂ ਕਹਿ ਬੈਠਦਾ ਜਿਨ੍ਹਾਂ ਕਰਕੇ ਵੱਡੇ ਪੰਗੇ ਪੈ ਜਾਂਦੇ ਨੇ। ਜਦੋਂ manpreet manna ਬੋਲ ਦਿੰਦਾ, ਉਹ ਬਾਹਰ ਬੈਠਿਆ ਉਸ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ, ਪਰੇਸ਼ਾਨੀ ਆਉਂਦੀ ਹੈ ਉਹਨਾਂ ਦੇ ਮਾਤਾ ਪਿਤਾ ਨੂੰ। ਪਿੱਛੇ ਜੇ ਵੀ ਤੁਸੀਂ ਨੇ ਦੇਖਿਆ ਕਿ ਇੱਕ ਕਲਾਕਾਰ ਦੇ ਨਾਲ ਪੰਗਾ ਲੈ ਲਿਆ, ਉਸ ਤੋਂ ਬਾਅਦ ਟਾਈਮ ਬੰਨ ਲਿਆ, ਕਿਹਾ ਕਿ ਮੇਰੇ ਘਰ ਆ ਜਾ, ਉਹ ਬੰਦੇ ਘਰ ਚਲੇ ਗਏ। ਉਸ ਤੋਂ ਬਾਅਦ manpreet manna ਦੇ ਮਾਤਾ ਪਿਤਾ ਸੀ ਘਰੇ ਅਤੇ ਉਹਨਾਂ ਨੂੰ ਕਾਫੀ ਜ਼ਿਆਦਾ ਸ਼ਰਮਿੰਦਾ ਹੋਣਾ ਪਿਆ, ਕਿਉਂਕਿ ਉਹਨਾਂ ਨੇ ਮਾਫੀ ਵੀ ਮੰਗੀ ਕਿ ਸਾਡੇ ਬੱਚੇ ਤੋਂ ਗਲਤੀ ਹੋ ਗਈ। ਹੁਣ ਇਹ ਨਹੀਂ ਕਹਿ ਸਕਦੇ ਕਿ ਕੋਈ ਦਿਮਾਗੀ ਤੌਰ ਤੇ ਬਾਈ ਨੂੰ ਪਰੇਸ਼ਾਨੀ ਹੈ ਜਾਂ ਫਿਰ ਇਹ ਸਭ ਕੁਝ ਜਾਣ ਬੁੱਝ ਕੇ ਕੀਤਾ ਜਾ ਰਿਹਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਆਏ ਦਿਨ ਆਪਾਂ ਦੇਖਦੇ ਹਾਂ ਕਿ ਜਿੱਡਾ ਵੱਡਾ ਵਿਵਾਦ ਓਨੇ ਜ਼ਿਆਦਾ ਬੰਦੇ ਦੇ ਫੋਲੋਅਰ। ਪਰ ਬਾਈ ਵਾਲੇ ਕੇਸ ਦੇ ਵਿੱਚ ਲੱਗਦਾ ਕਿਉਂਕਿ ਹੋਰ ਪਰੇਸ਼ਾਨੀ ਹੈ, ਕਿਉਂਕਿ ਹੁਣ ਜਿਹੜੀ ਕੰਟਰੋਵਰਸੀ ਹੋਈ ਹੈ, ਹੁਣ ਜਿਹੜੀਆਂ ਗੱਲਾਂ manpreet manna ਦੀਆਂ ਬੋਲੀਆਂ ਹੋਈਆਂ ਵਾਇਰਲ ਹੋ ਰਹੀਆਂ ਨੇ, ਉਹਨਾਂ ਤੋਂ ਬਾਅਦ ਵੱਡਾ ਪੰਗਾ manpreet manna ਨੇ ਲੱਗਦਾ ਲੈ ਲਿਆ, ਕਿਉਂਕਿ ਉਹਨਾਂ ਨੇ ਭਾਈ ਜਗਤਾਰ ਸਿੰਘ ਹਵਾਰਾ ਬਾਰੇ ਕੁਝ ਐਸੀਆਂ ਚੀਜ਼ਾਂ ਬੋਲਤੀਆਂ ਜਿਨ੍ਹਾਂ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਕਹਿੰਦੇ ਨੇ ਕਿ ਗੁੱਸਾ ਇਸ ਚੀਜ਼ ਨੂੰ ਲੈ ਕੇ ਹੈ ਕਿ ਜਿਨ੍ਹਾਂ ਦਾ ਅਸੀਂ ਆਦਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਉਹਨਾਂ ਦੇ ਖਿਲਾਫ ਤੁਸੀਂ ਨੇ ਐਸੀਆਂ ਚੀਜ਼ਾਂ ਬੋਲੀਆਂ, manpreet manna ਨੂੰ ਲੋਕ ਆਖ ਰਹੇ ਨੇ। ਗੱਲ ਫੇਰ ਉਸੇ ਤਰ੍ਹਾਂ ਹੋਈ, manpreet manna ਬਾਹਰ ਬੈਠਿਆ, ਇਸ ਵਾਰ ਵੀ ਨਿਸ਼ਾਨੇ ਤੇ ਉਹਨਾਂ ਦੇ ਮਾਤਾ ਪਿਤਾ ਸੀ, ਜੋ ਕਿ ਗਲਤ ਗੱਲ ਹੈ। ਮਾਤਾ ਪਿਤਾ ਨੇ ਮਾਫੀ ਵੀ ਮੰਗ ਲਈ, ਪਰ ਫੇਰ ਵੀ ਲੋਕ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਹੇ, ਵੱਧਦਾ ਜਾ ਰਿਹਾ ਇਹ ਪੂਰਾ ਵਿਵਾਦ। ਜਿਹੜੇ manpreet manna ਦੇ ਮਾਂ-ਬਾਪ ਨੇ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗ ਲਈ ਕਿ ਸਾਡੇ ਪੁੱਤ ਨੇ ਗਲਤੀ ਕਰਤੀ, ਸਾਨੂੰ ਮਾਫ ਕਰ ਦਿਓ। ਜਦ ਕਿ ਗਲਤੀ ਪੁੱਤ ਤੋਂ ਹੋਈ ਹੈ, ਮਾਫੀ ਪੁੱਤ ਤੋਂ ਮੰਗਾਉਣੀ ਚਾਹੀਦੀ ਸੀ। ਪਰ ਲੋਕਾਂ ਦੇ ਵਿੱਚ ਗੁੱਸਾ, ਉਹਨਾਂ ਨੇ ਮਾਫੀ ਮੰਗੀ ਕਿ ਸ਼ਾਂਤ ਹੋ ਜਾਏ ਵਿਵਾਦ, ਪਰ ਵਿਵਾਦ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਗਲਤੀ ਬਹੁਤ ਵੱਡੀ ਕਰਤੀ manpreet manna ਨੇ। ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਲੱਗਦਾ ਹੈ ਕਿ manpreet manna ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਅਹਿਸਾਸ ਜ਼ਰੂਰ ਹੈ ਕਿ ਜਿਹੜੀ ਮੈਂ ਗਲਤੀ ਕਰੀ ਹੈ ਇਸ ਦੀ ਜਿਹੜੀ ਮਾਫੀ ਹੈ ਮੁਸ਼ਕਿਲ ਹੀ ਮਿਲੂਗੀ। ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਦੇ ਵਿੱਚ ਆਪਣੀ ਮਾਤਾ ਦੇ ਨਾਲ ਗੱਲ ਕਰ ਰਿਹਾ manpreet manna, ਰੋਂਦਾ ਹੋਇਆ ਦਿਖਾਈ ਦੇ ਰਿਹਾ। ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਤੁਸੀਂ ਵੀਡੀਓ ਦੇਖੋ ਪਹਿਲਾਂ, ਸਵੇਰ ਤੋਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ।
ਕਹਿੰਦਾ ਆਪਾਂ ਨੇ ਬੇਦਖਲ ਨਹੀਂ ਕਰਨਾ, ਆਪਾਂ ਨੇ ਆਪਣਾ ਬੰਦਾ ਸਹੀ ਸਲਾਮਤ ਲੈ ਕੇ ਆਉਣਾ ਪੁੱਤ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ। ਮਹਾਰਾਜ ਨੇ ਚਾਰ ਚਾਰ ਵਾਰ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਸੀ ਗੱਲ ਨਾ ਮੈਨੂੰ ਕਹਿ manpreet, ਮੈਂ ਤੈਨੂੰ ਅੱਖਾਂ ਤੇ ਨਹੀਂ ਖੋਲਦੀ ਪੁੱਤ।
ਮੈਂ ਤੇਰੇ ਸਿੱਧੀ ਦੇ ਅੰਦਰ ਪੁੱਛ ਕੇ ਦੇਖ ਲੈ ਕਿਵੇਂ ਤੜਫਦੀ
ਮੰਨਿਆ ਮੰਮੀ ਗਲਤੀ ਹੋ ਗਈ, ਚੱਲ ਹਨਾ, ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ, ਮੰਨਿਆ ਗਲਤੀ ਹੋ ਗਈ, ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ ਹਨਾ, ਤੂੰ ਮੰਗ ਲੀਆਂ, ਹੁਣ ਕਰਨਾ ਕੀ ਆ?
ਤੇਰੇ ਨਾਲ। ਹਾਂ ਹਾਂ ਹਾਂ, ਕੋਈ ਨਾ ਪੁੱਤ, ਮੈਂ ਤਾਂ ਕੋਈ ਨਾ, ਹੁਣ ਜਥੇਦਾਰ ਨਾਲ ਗੱਲ ਕਰਕੇ ਆਪਾਂ ਨੂੰ ਸਾਰਾ ਮਸਲਾ ਹੱਲ ਕਰ ਦੇਣਾ, ਠੀਕ ਹੈ? ਹੁਣ ਕੱਲ ਵੀ ਨਹੀਂ ਕਰਦਾ ਆਪਾਂ।
ਮੈਨੂੰ ਕੋਈ ਡਰ ਪੈ ਤਾਂ ਦੇਖ ਮੰਮੀ, ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾ ਨਾ, ਮਹਾਰਾਜ ਦੀ ਸੰਥਿਆ ਲਈ ਆ, ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈ ਆ, 3 ਸਾਲ ਸੇਵਾ ਕਰਦਾ ਰਿਹਾ ਸਾਰੀ ਜ਼ਿੰਦਗੀ।
ਹਾਂ
ਜਦਾਂ ਕੈਨੇਡਾ ਆਇਆ, ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆਹ ਲਾ ਲਿਓ, ਜਾਂ ਲੋਕਾਂ ਤੇ ਹੀ ਲਾਇਆ।
ਹਾਂ, ਕੋਈ ਕੋਈ
ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੇ ਗਲ ਚੋਂ ਲਹਾ ਕੇ, ਕੰਨਾਂ ਚੋਂ ਲਹਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ।
ਕੋਈ ਹਾਂ ਪੁੱਤ, ਸਾਰੇ ਸਾਹੀ ਹੋ ਗਈਆਂ ਤੇਰੇ। ਉਹ ਬੰਦੇ ਨਾ ਸਾਹਿਬਜ਼ਾਦੇ ਬਣ ਕੇ ਕੱਲ ਤੇਰੇ ਮੇਰੇ ਘਰ ਆਈਆਂ ਪੁੱਤ, ਤੇਰੀ ਮਦਦ ਕਰ।
ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ, ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ, ਵੀ ਭਾਈ manpreet ਵੀ ਤੇਰੀ ਆਹ ਸਜ਼ਾ ਹਨਾ, ਮੈਂ ਸਿਰ ਮੱਥੇ ਲਾਉਂਗਾ, ਮੈਂ ਲੀਕਾਂ ਕੱਢ ਦੂੰ ਇੱਥੇ, ਲੱਖ ਵਾਰ ਮਾਫੀ ਮੰਗ ਲੈਣਾ ਜਿਹੜੇ ਵੀ ਚਾਹੁੰਦੇ ਨੇ ਹਨਾ।
ਹਾਂ, ਲੈ ਕੇ ਹਾਂ ਹਾਂ
ਪਰ ਇਹ ਥੋੜ੍ਹਾ ਨਾ, ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ।
ਉਹਨਾਂ ਨੂੰ ਤਾਂ ਕੰਜਰਾਂ ਨੂੰ, ਉਹਨਾਂ ਨਾਲ ਜਥੇਦਾਰ ਨੂੰ ਕੱਲ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ।
ਵੀਡੀਓ ਤੁਸੀਂ ਨੇ ਦੇਖ ਲਈ, ਇੰਟਰਨੈਟ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੈ। ਉਹ ਉਸ ਦੇ ਮਾਤਾ ਗੱਲ ਕਰ ਰਹੇ ਨੇ manpreet ਮੰਨੇ ਦੇ, ਉਹੀ ਵਿਵਾਦ ਨੂੰ ਲੈ ਕੇ ਗੱਲ ਹੋ ਰਹੀ ਹੈ ਪੂਰੀ। ਦੂਸਰੇ ਪਾਸੇ manpreet ਮੰਨੇ ਨੂੰ ਵੀ ਪਛਤਾਵਾ ਕਿ ਉਸਨੇ ਗਲਤੀ ਕਰਤੀ ਤੇ ਆਪਣੀਆਂ ਦਲੀਲਾਂ ਨੇ ਜਿਹੜੀਆਂ ਉਹ ਵੀ ਤੁਸੀਂ ਸੁਣ ਰਹੇ ਹੋ ਵੀਡੀਓ ਦੇ ਵਿੱਚ, ਉਹਨਾਂ ਨੇ ਕਾਫੀ ਕੁਝ ਕਿਹਾ। ਹੁਣ ਪਤਾ ਨਹੀਂ ਉਹਨਾਂ ਨੂੰ ਮਾਫੀ ਮਿਲਦੀ ਹੈ ਜਾਂ ਨਹੀਂ, ਪਰ ਫੇਰ ਉਹੀ ਗੱਲ ਆ ਜਾਂਦੀ ਹੈ ਕਿ ਬੋਲਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ। ਬਾਕੀ ਪੋਸਟ ਪਾਈ ਸੀ ਉਹਨਾਂ ਨੇ ਕਿ ਕਿਸੇ ਪਰੇਸ਼ਾਨੀ ਤੋਂ ਗੁਜ਼ਰ ਰਹੇ ਨੇ, ਪਰੇਸ਼ਾਨੀ ਚੋਂ ਲੰਘ ਰਹੇ ਨੇ, ਤਾਂ ਕਰਕੇ ਉਹ ਐਸੀਆਂ ਚੀਜ਼ਾਂ ਕਰ ਬੈਠਦੇ ਨੇ ਜਿਨ੍ਹਾਂ ਦਾ ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ। ਕੁਝ ਕੁ ਲੋਕਾਂ ਦਾ ਕਹਿਣਾ ਕਿ ਦਾਰੂ ਪੀ ਕੇ manpreet manna ਐਸੀਆਂ ਵੀਡੀਓ ਵਗੈਰਾ ਪਾ ਦਿੰਦਾ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ। ਬਾਕੀ ਜਾਂਦੇ ਜਾਂਦੇ ਗੱਲ ਇਹ ਹੈ ਕਿ ਗਲਤੀ manpreet ਮੰਨੇ ਨੇ ਕਰੀ ਹੈ, ਉਸਦੇ ਮਾਤਾ ਪਿਤਾ ਦਾ ਤਾਂ ਇਸ ਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।